ਖਾਲਸਾ ਜੀ, ਪਹਿਲੀ ਜੂਨ ਨਾ ਭੁੱਲਿਓ। ਪਹਿਲੀ ਜੂਨ ਵੋਟਾਂ ਦੇ ਦਿਨ ਵੀ ਹੈ ਤੇ ਪਹਿਲੀ ਜੂਨ ਚਾਲੀ ਸਾਲ ਪਹਿਲੇ ਆਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ ਚਾਲੀ ਸਾਲ ਪਹਿਲੇ। ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਤੀ, ਉਹਦੇ ਬਾਅਦ ਹਲੇ ਕਿ ਉਹ ਹਲੇ ਫਿਰ ਵੀ ਨਹੀਂ ਤੁਸੀਂ ਜਾਗੇ। ਹੁਣ ਪਹਿਲੀ ਜੂਨ ਆ ਗਈ ਹੈ, ਚਾਲੀ ਸਾਲ ਬਾਅਦ ਉਸੇ ਦਿਨ ਵੋਟ ਹੈ ਤੇ ਚਾਲੀ ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ ਸੀ ਕਾਂਗਰਸ ਨੇ, ਕਾਨਪੁਰ, ਨਾਗਪੁਰ, ਕਲਕੱਤਾ, ਦਿੱਲੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ। ਅੱਜ ਤੁਹਾਡੇ ਕੋਲੇ ਮੌਕਾ ਆਇਆ ਪਹਿਲੀ ਜੂਨ ਨੂੰ ਬਦਲਾ ਲੈਣ ਦਾ। ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੇ ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਹਿਲੀ ਜੂਨ ਨਾ ਭੁੱਲਿਓ। ਪਹਿਲੀ ਜੂਨ ਵੋਟਾਂ ਦੇ ਦਿਨ ਵੀ ਹੈ ਤੇ ਪਹਿਲੀ ਜੂਨ ਚਾਲੀ ਸਾਲ ਪਹਿਲੇ ਆਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ ਚਾਲੀ ਸਾਲ ਪਹਿਲੇ। ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਤੀ, ਉਹਦੇ ਬਾਅਦ ਹਲੇ ਕਿ ਉਹ ਹਲੇ ਫਿਰ ਵੀ ਨਹੀਂ ਤੁਸੀਂ ਜਾਗੇ। ਹੁਣ ਪਹਿਲੀ ਜੂਨ ਆ ਗਈ ਹੈ, ਚਾਲੀ ਸਾਲ ਬਾਅਦ ਉਸੇ ਦਿਨ ਵੋਟ ਹੈ ਤੇ ਚਾਲੀ ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ ਸੀ ਕਾਂਗਰਸ ਨੇ, ਕਾਨਪੁਰ, ਨਾਗਪੁਰ, ਕਲਕੱਤਾ, ਦਿੱਲੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ। ਅੱਜ ਤੁਹਾਡੇ ਕੋਲੇ ਮੌਕਾ ਆਇਆ ਪਹਿਲੀ ਜੂਨ ਨੂੰ ਬਦਲਾ ਲੈਣ ਦਾ। ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੇ ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਹਿਲੀ ਜੂਨ ਨਾ ਭੁੱਲਿਓ। ਪਹਿਲੀ ਜੂਨ ਵੋਟਾਂ ਦੇ ਦਿਨ ਵੀ ਹੈ ਤੇ ਪਹਿਲੀ ਜੂਨ ਚਾਲੀ ਸਾਲ ਪਹਿਲੇ ਆਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ ਚਾਲੀ ਸਾਲ ਪਹਿਲੇ। ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਤੀ, ਉਹਦੇ ਬਾਅਦ ਹਲੇ ਕਿ ਉਹ ਹਲੇ ਫਿਰ ਵੀ ਨਹੀਂ ਤੁਸੀਂ ਜਾਗੇ। ਹੁਣ ਪਹਿਲੀ ਜੂਨ ਆ ਗਈ ਹੈ, ਚਾਲੀ ਸਾਲ ਬਾਅਦ ਉਸੇ ਦਿਨ ਵੋਟ ਹੈ। ਤੇ ਚਾਲੀ ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ ਸੀ ਕਾਂਗਰਸ ਨੇ, ਕਾਨਪੁਰ, ਨਾਗਪੁਰ, ਕਲਕੱਤਾ, ਦਿੱਲੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ। ਅੱਜ ਤੁਹਾਡੇ ਕੋਲੇ ਮੌਕਾ ਆਇਆ ਪਹਿਲੀ ਜੂਨ ਨੂੰ ਬਦਲਾ ਲੈਣ ਦਾ। ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੇ, ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।